ਮੈਂ ਵਿਸ਼ੇਸ਼ ਧੰਨਵਾਦ ਕਰਦਾ ਹਾਂ ਵੀਰ ਜੀ Azad Web TV ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਇਹ ਸਾਰੇ ਦਾ ਸਾਰਾ ਸਮਾਗਮ ਲਾਈਵ ਕੀਤਾ ਹੈ। ਮੈਂ ਕੋਈ ਕਿਸੇ ਦਾ ਨਰਾਦਰ ਨਹੀਂ, ਪਰ ਪਹਿਲੇ ਸਾਲਾਨਾ ਜੋੜ ਮੇਲਿਆਂ 'ਚ ਆਪਾਂ ਜਦੋਂ ਲਾਈਵ ਵਾਸਤੇ ਵੀਰਾਂ ਨੂੰ ਬੇਨਤੀ ਕਰਦੇ ਸਨ ਤੇ ਕਈ ਵਾਰ ਬਾਹਰੋਂ ਵਿਦੇਸ਼ਾਂ 'ਚ ਫੋਨ ਆਉਂਦੇ ਰਹਿੰਦੇ ਸੀ ਕਿ ਯਾਰ ਆਵਾਜ਼ ਨਹੀਂ ਸਹੀ ਆ ਰਹੀ ਜਾਂ ਵੀਡੀਓ ਦੀ ਕੁਆਲਿਟੀ ਨਹੀਂ ਚੰਗੀ ਆ ਰਹੀ। ਜਦੋਂ ਤੋਂ ਇਹ ਵੀਰ ਸਾਡੇ ਨਾਲ ਸੇਵਾ ਨਿਭਾ ਰਹੇ ਨੇ ਮੇਲੇ ਦੇ ਵਿੱਚ, ਉਦੋਂ ਤੋਂ ਇਹ ਉਲਾਂਭਾ ਨਹੀਂ ਆ ਰਿਹਾ, ਕਿਉਂਕਿ ਤਕਰੀਬਨ ਵਿਦੇਸ਼ ਜਿਹੜੇ ਇਸ ਨਗਰ ਦੇ ਨੌਜਵਾਨ ਵੀਰ ਗਏ ਹਨ, ਮੇਰਾ ਨੰਬਰ ਤਕਰੀਬਨ ਵੀਰਾਂ ਕੋਲ ਹੈਗਾ ਏ ਤੇ ਮੈਂ ਸਟੇਟਸ ਲਾ ਦਿੰਦਾ, ਉਹ ਸਾਰਿਆਂ ਕੋਲ ਪਹੁੰਚ ਜਾਂਦਾ ਏ। ਉੱਥੇ ਬੈਠੇ ਹੋ, ਮੈਨੂੰ ਕਈ ਵਾਰ ਉਹਨਾਂ ਨੇ ਫੋਟੋਆਂ ਭੇਜੀਆਂ ਕਿ ਅਸੀਂ LCD ਤੇ ਲਾ ਕੇ ਸਾਰੇ ਵੀਰ ਜਿਹੜਾ ਹੈ ਸਾਰਾ ਦਿਨ ਦਾ ਦੀਵਾਨ ਸੁਣਦੇ ਆਂ ਤੇ ਇੰਜ ਲੱਗਦਾ ਹੈ ਕਿ ਅਸੀਂ ਵੀ ਮੇਲੇ ਦੇ ਵਿੱਚ ਹੀ ਹਾਜ਼ਰੀ ਭਰ ਰਹੇ ਹੋਵਾਂਗੇ। ਸੋ ਇਹ ਬੜੇ ਹੀ ਧਿਆਨ ਦੇ ਨਾਲ ਵੀਰ ਜਿਹੜੇ ਨੇ ਉਹ ਲਾਈਵ ਕਰਦੇ ਨੇ ਤੇ ਕੱਲੀ ਕੱਲੀ ਆਵਾਜ਼ ਜਿਹੜੀ ਹੈ ਉਹ ਸੁਣਾਈ ਦਿੰਦੀ ਹੈ ਤੇ ਵਿਦੇਸ਼ਾਂ ਵਿੱਚ ਵੀਰ ਬੈਠੇ ਉਹ ਧੰਨਵਾਦ ਕਰਦੇ ਸੀ। ਇਸ ਵੀਰ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।